ਲਸਣ ਭਾਰਤੀ ਪਕਵਾਨਾਂ ਵਿੱਚ ਵਰਤੀ ਜਾਣ ਵਾਲੀ ਇੱਕ ਬਹੁਤ ਮਸ਼ਹੂਰ ਸਬਜ਼ੀ ਹੈ, ਜੋ ਆਮ ਤੌਰ ਤੇ ਇੱਕ ਮਸਾਲੇ ਵਜੋਂ ਵਰਤੀ ਜਾਂਦੀ ਹੈ, ਜਿਸ ਦੀ ਵਿਲੱਖਣ ਖੁਸ਼ਬੂ ਅਤੇ ਸਵਾਦ ਹਰ ਪਕਵਾਨ ਦੇ ਸਵਾਦ ਨੂੰ ਵਧਾ ਦਿੰਦਾ ਹੈ। ਭੋਜਨ ਦਾ ਸਵਾਦ ਵਧਾਉਣ ਦੇ ਨਾਲ-ਨਾਲ ਲਸਣ ਤੁਹਾਡੀ ਸਿਹਤ ਨੂੰ ਵੀ ਲਾਭ ਪਹੁੰਚਾਉਂਦਾ ਹੈ। ਇਸ ਨੂੰ ਖਾਣਾ ਬੇਮਿਸਾਲ ਹੁੰਦਾ ਹੈ। ਇਸ ਨੂੰ ਖਾਣ ਦੇ ਨਾਲ ਬੇਮਿਸਾਲ ਫਾਇਦੇ ਹੁੰਦੇ ਨੇ, ਜੋ ਬਹੁਤ ਘੱਟ ਲੋਕ ਜਾਣਦੇ ਨੇ। ਤੁਹਾਨੂੰ ਦੱਸ ਦਈਏ ਕਿ ਚੀਨੀ ਲਸਣ ਭਾਰਤ ਵਿੱਚ ਦੋ ਹਜ਼ਾਰ ਚੌਦਾਂ ਤੋਂ ਪਾਬੰਦੀਸ਼ੁਦਾ ਹੈ, ਪਰ ਫਿਰ ਵੀ ਇਹ ਦੇਸ਼ ਦੇ ਕਈ ਰਾਜਾਂ ਦੀਆਂ ਸਬਜ਼ੀਆਂ ਮੰਡੀਆਂ ਵਿੱਚ ਦਾਖਲ ਹੋ ਚੁੱਕਾ ਹੈ। ਬਾਜ਼ਾਰ 'ਚ ਉਪਲਬਧ ਇਹ ਚੀਨੀ ਲਸਣ ਤੁਹਾਡੀ ਸਿਹਤ ਲਈ ਹਾਨੀਕਾਰਕ ਹੋ ਸਕਦਾ ਹੈ। ਅਜਿਹੇ 'ਚ ਅੱਜ ਇਸ ਖਬਰ ਵਿੱਚ ਦੱਸਾਂਗੇ ਕਿ ਚੀਨੀ ਲਸਣ ਕੀ ਹੈ ਅਤੇ ਇਸ ਤੇ ਪਾਬੰਦੀ ਕਿਉਂ ਲਗਾਈ ਗਈ ਹੈ। ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਭਾਰਤੀ ਅਤੇ ਚੀਨੀ ਲਸਣ ਵਿੱਚ ਫਰਕ ਕਿਵੇਂ ਕਰੀਏ। ਐਲੀਅਮ ਸੈਟੀਵਮ ਯਾਨੀ ਲਸਣ ਨੂੰ ਜਾਦੂਈ ਮਸਾਲਾ ਕਿਹਾ ਜਾਂਦਾ ਹੈ। ਇਹ ਭਾਰਤੀ ਭੋਜਨ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਉਂਝ ਤਾਂ ਬਾਜ਼ਾਰ 'ਚ ਉਪਲਬਧ ਚੀਨੀ ਲਸਣ ਤੁਹਾਡੇ ਖਾਣੇ ਦਾ ਸਵਾਦ ਜ਼ਰੂਰ ਵਧਾਉਂਦਾ ਹੈ, ਪਰ ਇਹ ਤੁਹਾਡੀ ਸਿਹਤ ਨੂੰ ਖਰਾਬ ਕਰ ਸਕਦਾ ਹੈ। ਦਰਅਸਲ ਚੀਨੀ ਲਸਣ ਦੀ ਕਾਸ਼ਤ ਕਰਨ ਲਈ ਅਕਸਰ ਆਧੁਨਿਕ ਢੰਗਾਂ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਵਿੱਚ ਰਸਾਇਣਾਂ ਅਤੇ ਕੀਟਨਾਸ਼ਕਾਂ ਦੀ ਵੱਡੀ ਮਾਤਰਾ ਵਿੱਚ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਚੀਨੀ ਲਸਣ ਵਿੱਚ ਸਿੰਥੈਟਿਕ ਪਦਾਰਥ ਵੀ ਹੁੰਦੇ ਨੇ, ਜੋ ਖਤਰਨਾਕ ਹੋ ਸਕਦੇ ਨੇ। ਅਜਿਹੇ 'ਚ ਇਹਨਾਂ ਰਸਾਇਣਾਂ ਵਾਲੇ ਲਸਣ ਦੀ ਵਰਤੋਂ ਸਿਹਤ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦੀ ਹੈ। ਸਿਹਤ ਲਈ ਇਹਨਾਂ ਨੁਕਸਾਨਾਂ ਦੇ ਮੱਦੇਨਜ਼ਰ ਭਾਰਤ ਵਿੱਚ ਚੀਨੀ ਲਸਣ ਤੇ ਪਾਬੰਦੀ ਲਗਾ ਦਿੱਤੀ ਗਈ ਸੀ। ਅਜਿਹੇ 'ਚ ਸਵਾਲ ਇਹ ਉੱਠਦਾ ਹੈ ਕਿ ਬਾਜ਼ਾਰ 'ਚ ਮੌਜੂਦ ਚੀਨੀ ਲਸਣ ਅਤੇ ਭਾਰਤੀ ਲਸਣ 'ਚ ਫਰਕ ਕਿਵੇਂ ਕੀਤਾ ਜਾਵੇ। ਆਓ ਤੁਹਾਨੂੰ ਦੱਸਦੇ ਹਾਂ ਇਹਨਾਂ ਦੀ ਪਛਾਣ ਕਿਵੇਂ ਕਰੀਏ। ਅਗਲੀ ਵਾਰ ਜਦੋਂ ਵੀ ਤੁਸੀਂ ਆਪਣੀ ਰਸੋਈ ਲਈ ਲਸਣ ਖਰੀਦਣ ਜਾਓਗੇ ਤਾਂ ਚੀਨੀ ਲਸਣ ਦੀ ਪਛਾਣ ਕਰਨ ਲਈ ਕੁਝ ਗੱਲਾਂ ਦਾ ਧਿਆਨ ਰੱਖੋ। ਚੀਨੀ ਲਸਣ ਆਮ ਤੌਰ ਤੇ ਆਕਾਰ ਵਿੱਚ ਛੋਟਾ, ਹਲਕਾ ਚਿੱਟਾ ਅਤੇ ਗੁਲਾਬੀ ਰੰਗ ਦਾ ਹੁੰਦਾ ਹੈ। ਇਸ ਦੀ ਮਹਿਕ ਭਾਰਤੀ ਲਸਣ ਨਾਲੋਂ ਹਲਕੀ ਹੈ। ਭਾਰਤੀ ਲਸਣ ਆਪਣੀ ਮਜ਼ਬੂਤ ਅਤੇ ਤਿੱਖੀ ਗੰਧ ਲਈ ਜਾਣਿਆ ਜਾਂਦਾ ਹੈ।